Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਖਬਰ Gurdaspur ਦੇ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿਓ ਦੇ ਵੱਲੋਂ ਆਪਣੇ ਹੀ ਜਵਾਕਾਂ ਨੂੰ ਕਿਡਨੈਪ ਕਰਾਉਣ ਦੇ ਲਈ ਗੁੰਡੇ ਭੇਜੇ ਜਾਂਦੇ ਨੇ ਉਹਨਾਂ ਦੀ ਮਾਂ ਦੇ ਘਰ ਦੇ ਵਿੱਚ। ਤੜਕਸਾਰ ਦੀ CCTV ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ 7 ਤੋਂ 10 ਜਿਹੜੇ ਮੁੰਡੇ ਨੇ ਉਹ ਗੱਡੀ ਦੇ ਵਿੱਚ ਬੈਠ ਕੇ ਆਉਂਦੇ ਨੇ ਤੇ ਕਿਵੇਂ ਘਰ ਦੀ ਭੰਨਤੋੜ ਕੀਤੀ ਜਾਂਦੀ ਹੈ, ਦਰਵਾਜ਼ੇ ਭੰਨ ਦਿੱਤੇ ਜਾਂਦੇ ਨੇ ਔਰ ਬੱਚਿਆਂ ਨੂੰ ਕਿਡਨੈਪ ਕਰਕੇ ਆਪਣੀ ਮਾਂ ਤੋਂ ਖੋਹ ਕੇ ਆਪਣੇ ਪਿਓ ਤੱਕ ਪਹੁੰਚਾ ਦਿੱਤੇ ਜਾਂਦੇ ਨੇ। ਤਾਂ Gurdaspur ਦੀ ਇਹ ਦਿਨ ਦੀ ਘਟਨਾ ਦੱਸੀ ਜਾ ਰਹੀ ਹੈ। ਤਕਰੀਬਨ 6 ਵਜੇ ਦੇ ਕਰੀਬ ਕਰੀਬ ਜਿਹੜੇ ਮੁੰਡੇ ਨੇ ਪਿਓ ਦੇ ਕਹਿਣ ਦੇ ਉੱਤੇ ਜਵਾਕਾਂ ਨੂੰ ਕਿਡਨੈਪ ਕਰਨ ਦੇ ਲਈ ਪਹੁੰਚਦੇ ਨੇ। ਦੱਸਿਆ ਜਾ ਰਿਹਾ ਹੈ ਕਿ ਮਾਂ ਤੇ ਪਿਤਾ ਦੋਵਾਂ ਦੇ ਵਿੱਚ ਕਾਟੋ ਕਲੇਸ਼ ਸੀ, ਜਿਸ ਤੋਂ ਬਾਅਦ ਕੇਸ ਜਿਹੜਾ ਅਦਾਲਤ ਦੇ ਵਿੱਚ ਚੱਲਦਾ ਹੈ ਔਰ ਬੱਚਿਆਂ ਦੀ ਕਸਟਡੀ ਮਾਂ ਨੂੰ ਮਿਲੀ ਹੋਈ ਸੀ। ਪਰ ਤੁਸੀਂ ਦੇਖੋ ਕਿ ਕਿੱਦਾਂ ਪਿਓ ਦੇ ਵੱਲੋਂ ਹੀ ਆਪਣੇ ਜਵਾਕਾਂ ਨੂੰ ਸਵੇਰੇ ਸਵੇਰੇ ਕਿਡਨੈਪ ਕਰਨ ਦੇ ਲਈ ਇਹ ਗੁੰਡੇ ਪਹੁੰਚਾਏ ਜਾਂਦੇ ਨੇ।
ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ।
ਬਲਕਿ ਹੋ ਗਏ ਆ 2 ਸਾਲ ਤੇ ਕੋਰਟ ਕੇਸ ਵੀ ਚੱਲਣ ਦੇ ਆ ਸਾਡੇ।
ਜੀ।
ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਉਹ ਮੇਰੇ ਕੋਲ ਆ। ਇਹਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋਹ ਕੇ ਲੈ ਗਿਆ ਮੇਰੇ ਕੋਲੋਂ। ਬੱਚੇ ਦਾ ਇੰਨਾ ਕੁ ਬੁਰਾ ਹਾਲ, ਰੋ ਰੋ ਕੇ ਅਟੈਕ ਕੀਤਾ। 15-20 ਜਣੇ ਹੀ ਨਾਲ ਇਹਦੇ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਗੁੰਡੇ ਆਏ, ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋਹ ਕੇ ਚਲੇ ਗਏ ਆ ਮੇਰੇ ਕੋਲ। ਮੇਰੇ ਬਸ ਪ੍ਰਸ਼ਾਸਨ ਅੱਗੇ ਆਹੀ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਕਿ ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ। ਬੰਦੇ 15-20 ਸੀਗੇ, ਇਹ ਤੋਂ ਵੱਧ ਹੀ ਹੋਣਗੇ। ਅਸੀਂ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ, ਉਹ ਆਪਣੀ ਕਾਰਵਾਈ ਕਰਨ ਦੇ ਆ ਤੇ ਮੇਰੀ ਉਹਨਾਂ ਅੱਗੇ ਵੀ ਇਹੀ ਰਿਕੁਐਸਟ ਹੈ ਕਿ ਉਹ ਛੇਤੀ ਤੋਂ ਛੇਤੀ ਮੇਰੇ ਬੱਚੇ ਵਾਪਸ ਕਰਨ। ਹਾਂਜੀ ਹਾਂਜੀ, ਸਾਰੇ ਜਣੇ ਆਏ ਸੀ। ਉਹ ਕਹਿ ਕੇ ਗਏ ਕਿ ਤੁਹਾਨੂੰ ਬੱਚੇ ਆਪਣੇ ਛੇਤੀ ਮਿਲਵਾ ਕੇ, ਮਤਲਬ ਕਿ ਤੁਹਾਨੂੰ ਅੱਜ ਹੀ, ਮਤਲਬ ਜਿੰਨੀ ਛੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ। ਹਾਂਜੀ ਹਾਂਜੀ, ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਸੀਗਾ, ਬਟ ਉਹਨਾਂ ਨੂੰ ਇਸ ਤਰ੍ਹਾਂ ਕਿ ਉਹਨੂੰ ਪੂਰਾ ਕਰ ਲਿਆ ਸੀ ਕਬਜ਼ੇ ਦੇ ਵਿੱਚ, ਕਿ ਇਸ ਤਰ੍ਹਾਂ ਹਥੌੜਾ ਮਾਰਨ ਵੀ ਲੱਗੇ ਸੀ ਉਹਦੇ, ਬਟ ਬਚਾਅ ਹੋ ਗਿਆ। ਮੈਂ ਬਸ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲਾਏ ਜਾਣ, ਬਸ ਵਾਪਸ ਕੀਤੇ ਜਾਣ ਮੇਰੇ ਬੱਚੇ।
2 ਸਾਲ ਹੋ ਗਏ ਸਾਡੇ ਕੋਲ, ਮਤਲਬ ਬੱਚੇ ਲੈ ਕੇ। ਇਹਨੂੰ ਮਾਰਦਾ ਕੁੱਟਦਾ ਬਹੁਤ ਸੀ। ਇੰਨਾ ਕਿ ਇਹਨੂੰ ਉਹਨੇ ਕਿ ਮੁੱਕ ਜਾਏ, ਇਹਨੂੰ ਮੈਂ ਇੰਨਾ ਕੁ ਤੰਗ ਕਰਾਂ ਵੀ ਇਹ ਆਪ ਹੀ ਕੁਛ ਕਰ ਲਵੇ। ਚਲੋ ਜੀ, ਇਹਨੇ ਬੜਾ ਮਾਰਿਆ ਕੁੱਟਿਆ, ਕੰਧ ਨਾਲ ਸਿਰ ਮਾਰਿਆ ਇਹਦਾ, ਜੁੱਤੀ 'ਚ ਪਾਣੀ ਤੱਕ ਪੀ ਕੇ ਫੋਨ ਖੋਹ ਲਿਆ। ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ 'ਚ ਪਾਣੀ ਪੀ ਲੈ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ। ਦਨਾਲੀ ਲਾਗੇ ਰੱਖ ਲੈਂਦਾ ਤੇ ਐਦਾਂ ਕੰਮ ਕਰਾਂਦਾ ਇਹਦੇ ਕੋਲ। ਆਹ ਕੰਮ ਕਰਦੇ ਨਹੀਂ ਤੇ ਮੈਂ ਮਰ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਛ ਨਹੀਂ ਜਾਣਾ। ਚਲੋ ਜੀ, ਜੁੱਤੀ 'ਚ ਪਾਣੀ ਵੀ ਪਿਆਇਆ ਇਹਨੂੰ, ਇਹ ਫੇਰ ਵੀ ਸਾਲ ਰਹੀ ਹੈ ਉੱਥੇ। ਬਾਅਦ 'ਚ ਫੇਰ ਇਹਨੇ ਇੱਕ ਦਿਨ ਸੁੱਤੀ ਪਈ ਦੇ ਧੌਣ ਦੇ ਉੱਤੇ ਪੈਰ ਧਰਿਆ। ਪਤਾ ਨਹੀਂ ਕੀ ਗੱਲ, ਬਿਨਾਂ ਬਾਹਰ ਚੰਗਾ ਭਲਾ, ਜਦੋਂ ਘਰ ਆਉਂਦਾ ਉਦੋਂ ਇਹਨੂੰ ਇਹ ਚੰਗੀ ਨਹੀਂ ਲੱਗਦੀ। ਇਹਦੇ ਬੱਚੇ ਖੋਹ ਲਏ, ਇਹਨੂੰ ਬੜਾ ਮਾਰਿਆ। ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਵੀ ਮੈਨੂੰ ਲੈ ਜਾ, ਨਹੀਂ ਤੇ ਮੈਂ ਕਿਤੇ ਪੈ ਕੇ ਮਰ ਚਲੀ ਹਾਂ ਜਾਂ ਮੈਂ ਫਾਹ ਲੈਣ ਲੱਗੀ ਹਾਂ। ਮੈਨੂੰ ਪਤਾ ਨਹੀਂ ਸੀ, ਬੇਟਾ ਕਿਤੇ ਕੁਦਰਤੀ ਉੱਧਰ ਗਿਆ ਸੀ ਤੇ ਇਹ ਲੈ ਆ। ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਏ ਆ। ਕਦੀ ਲੈ ਜਾਂਦਾ, ਕਦੀ ਦੇ ਜਾਂਦਾ। ਇਹ ਨਾ ਮੁੰਡੇ ਨੂੰ ਪੜ੍ਹਨ ਦਿੰਦਾ। ਉੱਥੇ ਫੇਰ ਨਾ ਬੇਟੀ ਨੂੰ ਲੈ ਆਂਦਾ ਸੀ। ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ। ਸਾਡੇ ਘਰ ਇਹਨੇ ਰੋਜ਼ ਗੱਡੀਆਂ ਭਰ ਭਰ ਲੈ ਆਉਣੇ, ਕਦੀ ਕੋਈ ਲੈ ਆਉਣੇ, ਕਦੀ ਕੋਈ। ਅਸੀਂ
ਕਿੰਨੇ ਜੀ? ਅੱਜ ਕੀ ਘਟਨਾ ਹੋਈ ਹੈ ਸਵੇਰੇ?
ਅੱਜ ਸਵੇਰੇ ਇਹ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ, ਮੈਂ ਵੀ ਲਾਗੇ ਸੁੱਤੀ ਹਾਂ, ਤੇ ਮੈਨੂੰ ਨਾ ਠਾਹ ਠਾਹ ਦੀ ਆਵਾਜ਼ ਆਈ। ਇਹਨਾਂ ਨੇ ਕੰਧਾਂ ਟੱਪੀਆਂ ਨੇ, ਕੰਧਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ, ਤੁਸੀਂ ਦੇਖ ਸਕਦੇ ਹੋ। ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ, ਹੈਂਡਲ ਤੋੜ ਕੇ ਹਥੌੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ। ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ। ਇਹਨਾਂ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ। ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ, ਕੌਣ ਆ ਗਿਆ। ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਰਾਣੀ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਰੱਖ ਲਿਆ, ਉਹਦੇ ਦੋਵੇਂ ਗੁੱਟ ਫੜ ਲਏ ਆ। ਕੋਈ ਮੇਰੇ ਕਰੀਬ ਕੋਈ 18-20 ਬੰਦੇ ਸੀ ਇਹ, ਕਿਉਂਕਿ ਕੋਈ 8-10। ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇੱਥੇ ਗੁੱਤੋਂ ਫੜਿਆ, ਅੰਦਰ ਕੀ ਕੀਤਾ ਇਹਨਾਂ ਨੇ, ਉਹਦੀਆਂ ਚੀਕਾਂ ਨਿਕਲ ਗਈਆਂ ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ।
ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ। ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ। ਬੱਚੇ ਬਹੁਤ ਰੋਣ ਡੇ ਸੀਗੇ। ਵੱਡੇ ਬੇਟੇ ਨੇ ਉਹਦੇ ਨੌਂਦਰਾਂ ਵੀ ਮਾਰੀਆਂ ਜਿਹਨੇ ਮੂੰਹ ਬੱਧੇ ਆ, ਔਰ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਹੈ ਵਿੱਚੋਂ।
ਇਹ ਬੱਚੇ ਨੂੰ?
ਹਾਂਜੀ, ਬੱਚੇ ਸੁੱਤੇ ਪਏ ਸੀ, ਸਾਰੇ ਸੁਤੇ ਪਏ ਸੀ। ਹਾਂਜੀ, ਅਸੀਂ 112 ਤੇ ਫੋਨ ਕੀਤਾ, ਉਹ ਵੀ ਆਏ ਸੀ। ਬਾਅਦ ਚ ਆਪਣੇ SHO ਸਾਹਿਬ ਸਾਡੇ ਸਦਰ ਵਾਲੇ, ਉਹ ਵੀ ਆਏ ਨੇ। ਬਾਅਦ ਚ ਇੰਸਪੈਕਟਰ ਸਾਹਿਬ ਆਏ ਨੇ। ਫਿਰ ਮਤਲਬ ਕਾਫੀ ਟੀਮਾਂ ਆਈਆਂ ਪੁਲਿਸ ਦੇ, ਸਾਰਾ ਦੇਖ ਸੁਣ ਕੇ ਗਏ। ਸਾਡੇ ਜੀ ਬੱਚੇ, ਮੇਰੀ ਬੇਟੀ ਰੋ ਰੋ ਮਰ ਗਈ ਆ। ਉਹ ਤੇ ਸਵੇਰ ਦਾ ਉਹਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ। ਉਹ ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ।